ਤੂੰ ਤੂੰ ਆ ਸਾਨੂੰ ਰੋਟੀ ਪਾਓ। ਅੱਜ ਕੀ ਹੋਇਆ ਬਈ, ਸਵੇਰੇ ਸਵੇਰੇ ਨਾ ਵਾ ਰੋਟੀ ਭੁੱਲੇ ਕਿਉਂ ਡੇਲੀ ਖੇਤ ਮਾਵਾਂ ਇੱਧਰ ਬਰਸੀਮ ਬਰਸੂਮ ਵੱਢਣਾ ਤੇ ਦੋ ਤਿੰਨ ਕਤੂਰੇ ਜਾ ਕੇ ਆਪਣੇ ਖੇਤ ਮਾ ਖੜ ਗਏ ਹਣੇ ਕੁੱਤੀ ਵੀ ਅੱਜ ਮਾਰੇ ਵਾਸਤੇ ਰੋਟੀ ਨਹੀਂ ਲੈ ਦਵਾਂ। ਫਿਰ ਦੁਬਾਰ ਘਰ ਕਾ ਹੋਣਾ ਘਰਾਂ ਗਿਆ, ਫਿਰ ਘਰਾਂ ਜਾ ਕੇ ਰੋਟੀ ਲੈ ਆਉਣਾ। ਆ ਜਾਓ, ਆ ਤੂੰ ਤੂੰ ਆ ਜਾ, ਆ ਜਾ। ਅੱਜ ਉਹਨੂੰ ਤੋੜ ਕੇ ਪਾਉ। ਆ ਜਾ, ਆ ਜਾ, ਇੱਧਰ ਡਰੈਗੂ ਹੈ ਖਸਮਾ, ਆ ਜਾ। ਲਾਲ ਸਾ ਤੋਂ ਬਾਰਡਰ ਹੈ ਉਂਡ ਰਿਹਾ ਖਸਮਾ, ਡਰੇ ਕਰਦੇ। ਖੜ ਜਾ, ਲੜਾ ਜੀ ਚੋਦ ਦਾ ਥਰਾ ਵੱਟ ਕਾ ਰੌਲਾ ਆਪ ਚ ਆਪ ਚ ਲੜਨਾ ਨਾ ਬਣ ਗਿਆ ਰੋਟੀ ਪਿੱਛੇ। ਲੈ ਦੇਖ ਲਓ, ਲੋ ਬੰਦੇ ਵੀ ਲੜਿਆ ਰੋਟੀ ਪਿੱਛੇ, ਕੁੱਤੇ ਵੀ ਰੋਟੀ ਪਿੱਛੇ ਲੜਨ ਆ ਰਹੇ। ਲੈ ਚੋਦ ਕੋ ਸਾਰੇ ਵੱਟ ਕਾ ਰੌਲਾ ਹੈ ਕੋਈ। ਲੈ ਤੇਰੇ ਜੋਗਰੇ ਤੋਂ ਗੁੜ ਵੀ ਆ ਗਿਆ ਇੱਕ, ਲੈ ਤਾਂ ਖਾ ਲੈ ਗੁੜ। ਅਰੇ ਤੇ ਡਰੀ ਬਹੁਤ ਹੈ। ਆ ਜਾ, ਗੁੜ ਹੈ, ਖਾ ਲੈ, ਤੇਰੇ ਕਰਮਾਂ ਚ ਹੈ ਗੁੜ। ਬਹੁਤ ਲੜਿਆ ਮੈਂ ਰੋਟੀ ਖਾਂਦੇ ਹੋਏ ਵੀ। ਲੈ ਆ ਜਾ, ਤਾਂ ਇੱਧਰ ਆ ਜਾ, ਟੀਵੀ ਸੀ, ਆ ਜਾ। ਰੱਜ ਕੇ ਗਏ ਰਹਿ, ਰੱਜ ਕੇ ਰਹਿ ਤੂੰ, ਇਹਨੂੰ ਰੱਜ ਕੇ ਟੱਡੀ ਦੀ ਉਹ ਛੱਡਿਆ ਰੋਟੀ ਦੇ। ਲੈ ਅੱਗਾ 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 ਸਾਰਾ ਇੱਕ ਛੋਟਾ ਬਾਈ ਹੋਰ ਉਹਨੂੰ ਪਾਵਾਂਗੇ।